ਜਿਹੜੇ ਲਲਿਤ ਪੁਰੀ ਜੀ ਦੇ ਨਾਲ ਸਾਡੇ ਭਰਾ ਪਹੁੰਚੇ ਨੇ, ਸਾਰੇ ਆ ਜਾਓ ਜੀ। ਪੁਰੀ ਸਾਹਿਬ, ਤੁਸੀਂ ਵੀ ਆ ਜਾਓ।
7 ਫਰਵਰੀ ਨੂੰ ਖੇਡਿਆ ਜਾਵੇਗਾ। ਸਭ ਨੂੰ ਪਿਆਰ ਭਰੇ ਸੱਦੇ। ਆਉਣ ਵਾਲੀ 2026 ਦੀ 7 ਫਰਵਰੀ ਭਾਦਸੋਂ ਦੀ ਧਰਤੀ ਹੈ, ਮਿਲ ਕੇ ਖੇਡੂ, ਵੱਡਾ ਕੱਪ ਹੋਵੇਗਾ। ਲਓ ਸਾਹਮਣੇ ਦੇਖਾਂਗੇ ਅੰਸ਼। ਇਸ ਸਮੇਂ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ, ਹੁਣ ਚਾਰਾਂ ਚੋਂ ਦੇਖਾਂਗੇ ਵੱਜਦੀਆਂ ਪੱਟਾਂ ਤੇ ਥਾਪੀਆਂ, ਕੌਣ ਧੌਲ ਮਾਰੂ, ਕੌਣ ਗਿੱਟਾ ਫੜੂ, ਕੌਣ ਕਰੂ ਕੋਸ਼ਿਸ਼। ਪਰ ਨੰਬਰ ਇਸ ਸਮੇਂ ਦੇਖਿਆ ਰਜਿੰਦਰ ਖੇੜੀ ਵਾਲਾ, ਐਨ ਕੇ ਵੱਡੀ ਟੀਮ ਲੈ ਕੇ ਹਰ ਸਾਲ ਆਹ ਮੇਲੇ ਤੇ ਪਹੁੰਚਦਾ, ਕਿਉਂਕਿ ਭਿੰਦੀ ਦੇ ਨਾਲ, ਪਰਮਜੀਤ ਥੂਹੀ ਦੇ ਨਾਲ, ਸੁਖਵਿੰਦਰ ਸਿੰਘ ਜੀ ਫਿਰ।
ਗੋਲੀਆਂ ਆਪ ਤੂੰ ਤਾਂ ਜਾ ਕੇ ਸੌਂ ਗਿਆ ਏ ਨਾਨਕੀ, ਉੱਤੇ ਲੈ ਕੇ ਚਾਦਰਾ, ਮੁਗਲਾਂ ਨੇ ਤੇਰਾ ਘਰ ਬਾਰ ਲੁੱਟਿਆ, ਉਹ ਵੱਡਿਆ ਬਹਾਦਰਾ। ਆਹ ਦੁੱਲਾ ਕਬੱਡੀ ਪਾ ਕੇ ਆਇਆ ਜਖੇਪਲ ਤੇ ਭਾਗਲ।
ਰੱਤਾ ਥੇ, ਜਿਹੜੇ ਫਤਿਹਾਬਾਦ ਦਾ, ਹਰਿਆਣਾ ਸਟੇਟ ਦਾ ਮੇਰੇ ਮਿੱਤਰੋ, ਮਾਣ ਮੱਤਾ ਪਿੰਡ ਆ ਰੱਤਾ ਥੇ। ਕਦੇ ਕਦੇ ਵੀ ਦੌਰ ਚੱਲੇ ਜਦੋਂ ਇਕੱਠੀ ਟੀਮ ਖੇਡਦੀ ਆ, ਪਰ ਸਾਹਮਣੇ ਦੇਖੋ ਸਮੇਂ ਵੱਜ ਗਈ ਕੈਂਚੀ, ਹੁੰਦਾ ਹੋਇਆ ਸਖਤ ਮੁਕਾਬਲਾ। ਆਉਣ ਵਾਲੀ ਸਾਡਾ ਮੀਡੀਆ ਇਸ ਜੱਫੇ ਨੂੰ ਆਪਣੇ ਕੈਮਰੇ 'ਚ ਕਵਰ ਕਰਦਾ ਹੋਇਆ, ਬਹੁਤ ਬਹੁਤ ਧੰਨਵਾਦ। ਨੰਬਰ ਜਾਫੀ ਦਾ ਔਰ ਅਗਲੀ ਰੇਡ ਭਾਦਸੋਂ ਵਾਲਾ ਵਿਜੇ ਫੇਰ ਪਾਉਣ ਲਈ ਅੱਗੇ ਵੱਲ ਵਧਦਾ ਹੋਇਆ।
ਉਹ ਕਹਿੰਦੇ ਵਿਜੇ ਭਾਦਸੋਂ ਵਾਲਾ ਕਬੱਡੀ, ਵਿਜੇ ਸੰਭਲ ਕੇ ਜਾਈਂ ਓਏ ਕਬੱਡੀ ਪਾਉਣ, ਕਿਉਂਕਿ ਰਿਸ਼ੂ ਨੇ ਮਜਿੰਦਰ ਨਾਲ ਸਲਾਹ ਕੀਤੀ ਹੈ ਕਿ ਤੈਨੂੰ ਦੱਬਣ ਦੀ, ਕੋਈ ਕਹਿੰਦਾ ਗੁੱਟ ਫੜਾਂਗੇ, ਕੋਈ ਕਹਿੰਦਾ ਧੌਲ ਮਾਰਾਂਗੇ, ਕੋਈ ਕਹਿੰਦਾ ਲੱਕ ਤੋਂ ਫੜਾਂਗੇ, ਕੋਈ ਕਹਿੰਦਾ ਕੌਲਾਂ ਵਾਂਗੂ ਧੱਕੇ ਮਾਰ ਮਾਰ ਕੇ ਘਰੋਂ ਕੱਢਾਂਗੇ। ਹੁਣ ਵੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ, ਸਮਾਂ ਦੱਸੂਗਾ। ਆਓ ਭਾਦਸੋਂ ਵਾਲਾ ਵਿਜੇ, ਮੈਂ ਤੈਨੂੰ ਆਖਿਆ ਸੰਭਲ ਕੇ, ਪਰ ਵਿਜੇ ਅੱਜ ਰੁਕਣ ਦੇ ਮੂਡ ਨਹੀਂ, ਬਾਪੂ ਦੇ ਪਾਸੇ ਰਿਸ਼ੂ ਹੈ, ਨੈਣਾ ਦੇਵੀ ਦੇ ਪਹਾੜ ਵਰਗਾ ਮੁੰਡਾ, ਐਡਾ ਵੱਡਾ ਪਹਾੜ ਪਾਰ ਕਰਨਾ ਸੌਖੀ ਗੱਲ ਨਹੀਂ। ਹੁਣ ਤਾੜੀ ਮਾਰ ਦੋ ਮੁੰਡੇ ਦੇ ਨਾਂ ਤੇ। ਆਹ ਭਾਦਸੋਂ ਵਾਲਾ ਵਿਜੇ ਹੈ। ਆਓ ਕਹਿੰਦੇ ਪਰਮਾ ਨੂੰ ਚੀਰਨ ਵਾਲੀ ਗੱਲ ਕਰ ਗਿਆ ਬੱਬੂ ਸ਼ੇਰ, ਨੰਬਰ ਆਪਣੀ ਟੀਮ ਲਈ ਜੁੜ ਗਿਆ। ਚਲੋ ਗੱਭਰੂਆ, ਪਾ ਕਬੱਡੀ। ਧਨੌਲਾ ਤੇ ਰਾਮਗੜ੍ਹ ਭਾਦਸੋਂ ਦੀਆਂ ਟੀਮਾਂ ਅਗਲੀਆਂ ਗਰਾਊਂਡ ਦੇ ਵਿੱਚ ਆ ਜਾਣ, ਧਨਾਸ ਤੇ ਭੋਲਣ। ਉਹ ਤੋਂ ਅਗਲਾ ਮੈਚ ਤੋਂ ਅਗਲੇ ਬੁਲਾਰੇ ਸਾਡਾ ਬਾਈ ਗੁਰਸੇਵਕ ਪ੍ਰੋਫੈਸਰ ਸ਼ੇਰਗੜੀਆ ਤੇ ਨਾਲ ਮੈਨੂੰ ਲੱਗਦਾ ਮਹਿਲਾਂ ਵਾਲਾ ਹੋਊਗਾ। ਆਓ ਜਿਹੜਾ ਹੱਥ ਦੇ
ਅਸੀਂ ਜੀ ਆਇਆਂ ਨੂੰ ਆਖਦੇ ਹਾਂ ਸਾਡੇ ਵਿਚਕਾਰ ਸਰਦਾਰ ਅਮਰੀਕ ਸਿੰਘ ਬਬਲੂ, MD Gurdial point Nabha ਤੇ ਨਾਲ ਸਿੰਘ ਜੀ ਹੋ ਜਾਓ ਜੀ ਪਲੀਜ਼। ਜਲੰਧਰੀ ਸਾਹਿਬ, ਇਹਨੂੰ ਬੇਨਤੀ ਹੈ ਜੀ, ਪਲੀਜ਼ ਹੋ ਜਾਓ, ਹੋ ਜਾਓ ਨਾਲ, ਫੋਟੋ ਤੁਹਾਡੇ ਨਾਲ ਹੋਊਗੀ ਜੀ। ਉਹਨਾਂ ਦੀ ਸਮੁੱਚੀ ਟੀਮ ਜਿਨ੍ਹਾਂ ਵੱਲੋਂ 11,000 ਦੇ ਵੱਡੇ ਸਹਿਯੋਗ ਨੇ, ਸਰਦਾਰ ਗੁਰਜੰਟ ਸਿੰਘ ਜੀ, ਜਸਪਾਲ ਸਿੰਘ ਜੀ ਗਾਡਰ ਵੀ ਵਿਸ਼ੇਸ਼ ਤੌਰ ਤੇ।
ਉਧਰੋਂ ਜਾਣ ਪਹਿਚਾਣ ਹੋ ਰਹੀ ਹੈ ਸਾਡੀ ਮਾਨ ਤੇ ਸਤਿਕਾਰਯੋਗ।
ਆਪਣੇ ਸਾਰੇ ਮਿੱਤਰਾਂ ਨਾਲ ਪੁੱਜੇ ਹੋਏ ਨੇ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਬਹੁਤ ਬਹੁਤ thank you.
ਬਹੁਤ ਵੱਡਾ ਧੰਨਵਾਦ ਆ, ਗਾਂਧੀ ਬਾਈ ਹੁਣੇ ਸੈਂਟੇ ਹੁਣੇ ਆਏ ਹੋਏ ਆ।
ਉਹਨਾਂ ਦੀ ਸਮੁੱਚੀ ਟੀਮ ਦਾ ਹਰ ਸਾਲ ਹੀ ਬਹੁਤ ਵੱਡਾ ਯੋਗਦਾਨ ਇਸ ਕਬੱਡੀ ਕੱਪ ਦੇ ਲਈ ਰਿਹਾ ਹੈ। ਸਾਡੇ ਪਰਮਜੀਤ ਸਿੰਘ ਜੀ ਥੂਹੀ, ਭਿੰਦੀ ਟਰਾਂਸਪੋਰਟੀਆ।
ਮਾਣਕ ਦੀਆਂ ਕਲੀਆਂ ਲਾਵਾਂਗੇ ਸਰਦਾਰ ਸੰਧੂ ਦੇ ਸਿੰਘ ਢੀਂਡਸਾ ਕੈਨੇਡਾ, ਰਿੰਕੂ ਬ੍ਰਾਂਚ ਯੂਕੇ ਵੱਲੋਂ ਕੁਝ ਮਾਇਆ ਆਈ ਹੈ।
ਪ੍ਰਧਾਨ ਜੀ, ਅੱਜ ਜਿਹੜਾ ਇੱਕ ਖੇਡ ਮੇਲਾ ਹੋ ਰਿਹਾ, ਕਬੱਡੀ ਕੱਪ ਹੋ ਰਿਹਾ, ਆਪ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ, ਮੈਂਬਰ ਸਾਹਿਬਾਨ ਨੂੰ ਬਹੁਤ ਵਧਾਈ ਦਿੰਦਾ, ਜਿਹੜੇ ਹਰ ਸਾਲ ਇਹ ਕਬੱਡੀ ਕੱਪ ਕਰਾ ਕੇ ਬਹੁਤ ਵੱਡਾ ਨਾਮ ਨਾਭੇ ਦਾ ਉੱਚਾ ਕਰਦੇ ਨੇ ਤੇ ਅੱਜ ਇਹ ਸੱਤਵਾਂ ਕਬੱਡੀ ਮੈਚ ਕਰਾ ਰਹੇ ਨੇ। ਤੇ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਇਹ ਹਰ ਸਾਲ ਇਸੇ ਤਰ੍ਹਾਂ ਹੀ ਖੇਡਾਂ ਕਰਾਉਂਦੇ ਰਹਿਣ। ਖੇਡਾਂ ਕਰਾਉਣ ਨਾਲ ਜਿਹੜੇ ਸਾਡੇ ਬੱਚੇ ਨੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਉਹਨਾਂ ਦਾ ਮਨੋਬਲ ਵਧੂਗਾ, ਸਰੀਰ ਦੇ ਵਿੱਚ ਜਾਨ ਪਊਗੀ ਤੇ ਉਹ ਆਪਦੇ ਪਿੰਡ ਦਾ ਨਾਮ ਤਾਂ ਰੋਸ਼ਨ ਕਰਨਗੇ ਕਰਨਗੇ, ਸ਼ਹਿਰ ਦਾ ਨਾਮ ਰੋਸ਼ਨ ਕਰਨ ਨਾਲ ਸਾਡੇ ਨਾਭੇ ਦਾ ਨਾਮ ਬਹੁਤ ਉੱਚਾ ਹੋਊਗਾ। ਤੇ ਮੈਂ ਫੇਰ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਜਿਹੜੀ ਟੀਮ ਬਣੀ ਹੋਈ ਆ ਸ਼ਹੀਦ ਭਗਤ ਸਿੰਘ, ਇਹ ਹਰ ਸਾਲ ਇਹ ਕਬੱਡੀ ਮੈਚ ਕਰਾਉਂਦੀ ਰਹੇ ਤੇ ਹੋ ਸਕਦਾ ਥੋੜ੍ਹਾ ਜਿਹਾ ਇਹ ਮਹੀਨਾ ਕੁ ਪਹਿਲਾਂ ਕਰਾਉਣੇ ਚਾਹੀਦੇ ਨੇ, ਕਿਉਂਕਿ ਇਹਨਾਂ ਦਿਨਾਂ 'ਚ ਠੰਡ ਹੋ ਜਾਂਦੀ ਆ, ਲੋਕ ਘਰੋਂ ਘੱਟ ਨਿਕਲਦੇ ਨੇ। ਜੇ ਇਹ ਇੱਕ ਮਹੀਨਾ ਕੁ ਪਹਿਲਾਂ ਹੋ ਜਾਵੇ, ਮੇਰਾ ਖਿਆਲ ਆ ਵੀ ਇਕੱਠ ਦਾ ਬਹੁਤ ਹੋ ਸਕਦਾ।
ਖੱਟੜਾ ਸਾਹਿਬ, ਅੱਜ ਜਿਹੜਾ ਹੈਗਾ ਕਬੱਡੀ ਕੱਪ ਕਰਵਾਇਆ ਗਿਆ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਇਸ ਮੌਕੇ ਕਿਵੇਂ ਪਰਿਭਾਸ਼ਿਤ ਕਰੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਸਾਡੇ ਭਰਾ ਨੂੰ ਪਰਮਜੀਤ ਸਿੰਘ ਹੋਣਾਂ ਨੂੰ, ਜਿਨ੍ਹਾਂ ਦੀ ਸਮੁੱਚੀ ਟੀਮ ਜਿਹੜੇ ਹਰ ਸਾਲ ਕਬੱਡੀ ਕੱਪ ਨਾਭੇ ਦਾ ਕਰਵਾਉਂਦੇ ਆ। ਔਰ ਇਹਦੇ ਨਾਲ ਸਿਰਫ ਕਬੱਡੀ ਕੱਪ ਹੀ ਨਹੀਂ, ਕੋਈ ਵੀ ਜਿਹੜੇ ਕੰਮ ਸਾਂਝੇ ਹੋਣ, ਸਮਾਜਿਕ ਹੋਣ, ਉਹ ਹਮੇਸ਼ਾ ਹੀ ਤਤਪਰ ਰਹਿੰਦੇ। ਔਰ ਮੈਂ ਦੇਖਦਾ ਹੁੰਦਾ ਵੀ ਚਾਹੇ ਗੁਰੂ ਕੇ ਲੰਗਰ ਮਰੀਜ਼ਾਂ ਵਾਸਤੇ ਲੈ ਕੇ ਜਾਣਾ ਹੋਏ ਜਾਂ ਸ਼ਹੀਦ ਭਗਤ ਸਿੰਘ ਦੇ ਜਦੋਂ ਸ਼ਹੀਦੀ ਦਿਹਾੜਾ ਹੁੰਦਾ, ਜਦੋਂ ਜਨਮ ਦਿਨ ਹੁੰਦਾ, ਖੂਨਦਾਨ ਕੈਂਪ ਲਾਏ ਜਾਣ ਜਾਂ ਕੋਈ ਸਮਾਜਿਕ ਨਾਟਕ ਕਰਾਏ ਜਾਣ ਜਿਹਦੇ ਨਾਲ ਸਮਾਜ ਨੂੰ ਕੋਈ ਸੇਧ ਦਿੱਤੀ ਜਾਵੇ, ਇਹ ਸਮੁੱਚੀ ਕਮੇਟੀ, ਸਮੁੱਚੀ ਇਹਨਾਂ ਦੀ ਆਰਗੇਨਾਈਜੇਸ਼ਨ, ਸਾਰੀ ਜਥੇਬੰਦੀ, ਜਿੰਨੇ ਇਹ ਪੁਰਾਣੇ ਇਹਨਾਂ ਦੀ ਟੀਮ ਹੈ ਜਿਹੜੀ, ਮੈਂ ਪਹਿਲੇ ਦਿਨ ਤੋਂ ਹੀ ਦੇਖ ਰਿਹਾ ਹਾਂ, ਤਾਂ ਸਾਨੂੰ ਵੀ ਮਿਲਦਿਆਂ ਨੂੰ 15-17 ਸਾਲ ਹੋ ਗਏ। ਸਾਰੇ ਇੱਕ ਦੂਜੇ ਤੋਂ ਚੜ੍ਹ ਕੇ ਤਤਪਰ ਹੋ ਕੇ ਸਾਰੇ ਸਮਾਜਿਕ ਕੰਮਾਂ ਦੇ ਵਿੱਚ ਮੂਹਰੇ ਹੋ ਕੇ ਹਿੱਸਾ ਲੈਂਦੇ ਨੇ। ਔਰ ਅੱਜ ਦੇ ਇਸ ਟੂਰਨਾਮੈਂਟ ਤੇ ਵੈਸੇ ਤਾਂ ਇਹ ਜਦੋਂ ਕਦੇ ਵੀ ਹੁਕਮ ਕਰਦੇ, ਅਸੀਂ ਹਮੇਸ਼ਾ ਹਾਜ਼ਰ ਹੁੰਦੇ ਹਾਂ, ਇਹਨਾਂ ਦੇ ਨਾਲ ਖੜ੍ਹਦੇ ਹਾਂ। ਔਰ ਅੱਜ ਦੇ ਇਸ ਟੂਰਨਾਮੈਂਟ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਗੱਲ।
ਜੀ, ਮੈਂ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਕਬੱਡੀ ਟੂਰਨਾਮੈਂਟ ਨੇਪਰੇ ਚਾੜ੍ਹਨ ਲਈ ਸਾਡਾ ਸਹਿਯੋਗ ਦਿੱਤਾ ਤੇ ਖਾਸ ਕਰਕੇ ਕੰਪੈਂਡ ਇੰਡਸਟਰੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਹਮੇਸ਼ਾ ਸਾਡੇ ਸਿਰ ਤੇ ਹੱਥ ਰਿਹਾ। ਧੰਨਵਾਦ ਮੇਰੇ ਵੀਰ ਭਰਾ ਨੇ ਮੇਰੇ ਸਰਦਾਰ ਸਤਵੀਰ ਸਿੰਘ ਖੱਟੜਾ ਜੀ, ਹਮੇਸ਼ਾ ਅੱਧ ਬੋਲ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਮੱਖਣ ਸਿੰਘ ਲਾਲਕਾ ਜੀ ਆਏ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਸ਼ਖਸੀਅਤਾਂ ਆਈਆਂ ਨੇ, ਚਰਨ, ਮਲਕੀਤ ਕੰਪੈਨ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਧੰਨਵਾਦ ਕਰਦਾ ਮੈਂ ਖਾਸ ਕਰਕੇ ਪੱਤਰਕਾਰ ਭਾਈਚਾਰੇ ਦਾ, ਜਿਨ੍ਹਾਂ ਨੇ ਪਲ ਪਲ ਦੀ ਸਾਡੇ ਟੂਰਨਾਮੈਂਟ ਦੀ ਖਬਰ ਲੋਕਾਂ ਤੱਕ ਪਹੁੰਚਾਈ।